ਮੈਂ ਇੱਕ ਹੁਣੇ ਜ਼ਿਕਰ ਕਰਨਾ ਚਾਹਾਂਗਾ ਜਿਹੜੀ ਐਫ ਆਈ ਆਰ ਪਹੁੰਚੀ ਹੈ ਸਾਡੇ ਕੋਲ। ਪਿਛਲੇ ਦਿਨੀ ਇੱਕ Yodhbir ਨਾਂ ਦੇ ਨੌਜਵਾਨ ਦਾ ਕਾਫੀ ਮਸਲਾ ਉਛਲਿਆ ਸੀਗਾ।
ਜੀ।
ਉਸ ਨਾਲ ਕੁੱਟਮਾਰ ਹੋਈ ਸੀ। ਬੇਸਿਕਲੀ ਉਹ ਯੂ ਐਸ ਦਾ ਰਹਿਣ ਵਾਲਾ
ਹੂੰ।
ਤੇ ਪਹਿਲਾਂ ਉਹ ਆਮ ਆਦਮੀ ਪਾਰਟੀ ਦਾ ਹੀ, ਪਹਿਲਾਂ ਇਹਨਾਂ ਲਈ ਕਹਿ ਲਓ ਕਿ ਪੂਰੀ ਉਹ ਜਿੱਦਾਂ ਟਰੋਲਿੰਗ ਆਰਮੀ ਹੈ ਨਾ, ਉਹਦਾ ਸਿਪਾਹੀ ਸੀ।
ਜੀ,
ਬਾਅਦ ਦੇ ਵਿੱਚ ਇਹਨਾਂ ਦੇ ਆਪੋਜ਼ਿਟ ਹੋ ਗਿਆ। ਹਾਲਾਂਕਿ ਚਲੋ ਮੈਂ ਇਸ ਤਰ੍ਹਾਂ ਦੇ ਕੁਝ ਕਮੈਂਟ ਜਾਂ ਕੁਝ ਸ਼ਬਦਾਵਲੀ ਉਹਨਾਂ ਨਾਲ ਕਦੇ ਸਹਿਮਤ ਨਹੀਂ ਹੁੰਦਾ, ਕਿਉਂਕਿ ਆਲੋਚਨਾ ਜਾਂ ਕ੍ਰਿਟਿਸਿਜ਼ਮ ਜਾਂ ਕੁਝ ਵੀ ਹੈ, ਉਹਦੀ ਇੱਕ ਮਰਿਆਦਾ ਹੋਣੀ ਚਾਹੀਦੀ ਹੈ।
ਜੀ ਜੀ, ਮਰਿਆਦਾ ਹੈ, ਬਿਲਕੁਲ।
ਪਰ ਇੱਥੇ ਕੀ ਹੋਇਆ ਕਿ ਉਹਦਾ ਵਿਗਾੜ ਸੀ, ਕੁਝ ਪਰਸਨਲ ਇਸ਼ੂ ਹੋ ਸਕਦੇ ਆ, ਉਹਨੂੰ ਚੁੱਕਿਆ ਗਿਆ ਸੀ, ਬਹੁਤ ਬੁਰੀ ਤਰ੍ਹਾਂ ਕੁੱਟਿਆ ਗਿਆ ਸੀ।
ਹੂੰ।
ਹੁਣ ਕਮਾਲ ਇਹ ਹੋਈ ਕਿ ਕੱਲ ਉਹ ਇੱਥੋਂ ਚੜਿਆ ਅੰਮ੍ਰਿਤਸਰ ਤੇ ਅੰਮ੍ਰਿਤਸਰੋਂ ਜਦੋਂ ਦਿੱਲੀ ਚੜ੍ਹਨ ਲੱਗਾ, ਇਮੀਗ੍ਰੇਸ਼ਨ ਵਾਲਾ ਘੇਰ ਲਿਆ ਕਿ ਤੇਰੇ ਤੇ ਤਾਂ ਨੌ ਛੇ ਚੌਵੀ ਦਾ ਪਰਚਾ ਦਰਜ ਹੈ।
ਹੂੰ ਜੀ, ਲਓ।
ਤੇ ਕਮਾਲ ਦੀ ਗੱਲ ਹੈ ਕਿ ਉਹਦੇ ਘਰ ਦੇ ਕਹਿੰਦੇ ਕਿ ਸਾਨੂੰ ਤੇ ਅੱਜ ਤੱਕ ਭਿਣਕ ਹੀ ਨਹੀਂ। ਇਹ ਵੀ ਇੱਕ ਵੇਖਣ ਵਾਲੀ ਗੱਲ ਹੈ ਕਿ ਚਾਰ ਮਹੀਨੇ ਪਹਿਲਾਂ ਪਰਚਾ ਦਰਜ ਹੋਵੇ ਤੇ ਪੁਲਿਸ ਨੇ ਕਦੇ ਹਵਾ ਹੀ ਨਹੀਂ ਕੱਢੀ, ਤੇ ਪਰਚਾ ਵੀ ਤਿੰਨ ਸੌ ਪੈਂਹਠ ਦਾ, ਤਿੰਨ ਸੌ ਪੈਂਹਠ ਉਹਨਾਂ ਤੇ ਲੱਗੀ ਸੀ, ਤਿੰਨ ਸੌ ਪੈਂਹਠ ਹੀ ਇਹਦੇ ਤੇ ਲੱਗ ਗਈ।
ਹੂੰ। ਜੀ ਹੂੰ ਜ਼ਿਕਰ ਜ਼ਿਕਰ ਹੀ ਨਹੀਂ ਹੋਇਆ, ਬਿਲਕੁਲ। ਹੂੰ।
ਤੇ ਉਹ ਪਰਚਾ ਕਰਵਾਉਣ ਵਾਲੇ ਨੇ ਕਿਹਾ ਕਿ ਮੇਰੇ ਘਰ ਦੀ ਇਹ ਇੱਜ਼ਤ ਉਛਾਲਦਾ ਸੀ, ਮੈਂ ਇਹਨੂੰ ਰੋਕਦਾ ਸੀ ਤੇ ਵਜ੍ਹਾ ਰੰਜਿਸ਼ ਇਹ ਆ।
ਜੀ।
ਤਾਂ ਤੁਸੀਂ ਸੋਚ ਕੇ ਦੇਖੋ ਕਿ ਕਿਸ ਤਰ੍ਹਾਂ ਦਾ ਕੰਮ ਕਾਰ ਕੀਤਾ ਜਾ ਰਿਹਾ ਕਿ ਜਿਹੜਾ ਬੰਦਾ ਪਹਿਲਾਂ ਕੁੱਟਿਆ ਗਿਆ ਉਹਦੇ ਤੇ ਇੱਕ ਮਾਮਲਾ ਦਰਜ ਹੁੰਦਾ ਹੈ, ਪਰ ਕਮਾਲ ਦੀ ਗੱਲ ਹੈ ਕਿ ਚਾਰ ਮਹੀਨੇ ਪੁਲਿਸ ਨੇ ਉਹਦੀ ਐ ਕੋਈ ਮਤਲਬ ਕਿ ਵਾਈ ਸਵਾਈ ਵੀ ਨਹੀਂ ਨਿਕਲ ਦਿੱਤੀ।
ਹੂੰ। ਪਰਚਾ ਹੋ ਗਿਆ ਹੈ, ਜੀ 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 ਬਿਲਕੁਲ।
ਤਾਂ ਉਹਨੂੰ ਕਹਿ ਲਓ ਕਿ ਲੈ ਆਂਦਾ ਇਹਨਾਂ ਨੇ ਹਿਰਾਸਤ 'ਚ ਹੀ ਕਹਿ ਸਕਦੇ ਹਾਂ, ਹਾਲ ਦੀ ਘੜੀ ਕੋਈ ਗ੍ਰਿਫਤਾਰੀ ਤੇ ਨਹੀਂ ਪਾਈ।
ਹੂੰ।
ਤੇ ਇਹ ਇਸ ਵੇਲੇ ਦੀ ਇੱਕ ਕਹਿ ਲਓ ਕਿ ਅਹਿਮ ਖਬਰ ਹੈ, ਕਿਉਂਕਿ Yodhbir ਤੇ ਇੱਕ ਭਰੋਵਾਲ ਹੁੰਦੇ ਸਨ, ਇਹ ਉਹਨਾਂ ਮੁੱਢਲੇ ਬੰਦਿਆਂ ਚੋਂ ਆ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਆਮ ਆਦਮੀ ਪਾਰਟੀ ਦੀ ਕਿਸੇ ਵੇਲੇ ਕਹਿ ਲਓ ਕਿ ਪੂਰੀ ਚੜ੍ਹਾਈ ਕਰਵਾਈ ਸੀਗੀ।
ਜੀ। ਹੂੰ। ਚੜ੍ਹਾਈ ਕਰਵਾਈ ਸੀ। ਜੀ ਬਿਲਕੁਲ, ਇਦਾਂ ਹੀ ਹੁੰਦਾ ਮਿੰਟੂ ਜੀ, ਕਈ ਵਾਰੀ ਬੰਦੇ ਉਹ ਫਸ ਜਾਂਦੇ ਆ ਨਾ, ਤੇ ਉਹਨਾਂ ਨੂੰ ਆਪ ਵੀ ਇਸ ਚੀਜ਼ ਦਾ ਮਾਲੂਮ ਨਹੀਂ ਹੁੰਦਾ, ਪਤਾ ਨਹੀਂ ਹੁੰਦਾ।
ਜੀ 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 ਜੀ।